ਜੀ, ਸਵਾਗਤ ਹੈ ਤੁਹਾਡਾ Yuvraj dhaliwal dairyfarm page ਤੇ। ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਕਰ ਦਿਓ ਔਨ, ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣ। ਜਿਹੜੇ ਅੱਜ ਫਾਰਮ ਤੇ ਖੜੇ ਆ, ਵੀਰ ਦਾ ਫਾਰਮ ਬਹੁਤ ਕਾਮਯਾਬ ਹੋਇਆ। ਕੱਲਾ ਚਾਰ ਪਾ ਰਿਹਾ ਵਾ। ਸਾਰੇ ਪਸ਼ੂਆਂ ਦਾ ਬਾਡੀ ਸਕੋਰ ਵੇਖੋ ਕਿੰਨਾ ਵਧੀਆ। ਜਿਹੜਾ ਸਭ ਤੋਂ ਮੇਨ ਕੰਮ ਆ ਉਹ ਵਧੀਆ ਆ, ਸਿੰਕ ਲਾਏ ਪਾਣੀ ਵਾਲੇ। ਆ ਨਵਾਂ ਸੈਟਅਪ ਤਿਆਰ ਕੀਤਾ। ਉਹ ਚਾਰ ਵਾਲਾ ਸਿਸਟਮ ਆ, ਪਰਲੇ ਪਾਸੇ ਵੀ ਪਸ਼ੂ ਆ। ਆਪਣੀਆਂ ਨਵੀਆਂ ਵੀਡੀਓ ਵੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲਾ ਕਰ ਲਓ ਬਟਨ ਔਨ। ਆਹ ਵੇਖੋ ਸਿੰਕ, 24 ਘੰਟੇ ਪਾਣੀ ਖੜਾ ਰਹਿੰਦਾ ਇਹਨਾਂ ਸਿੰਕਾਂ 'ਚ। ਪਿੰਡ ਬਹੋਨਾ ਤੇ ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ ਨੇ।